ਭੂਮੀਏ ਚੋਰ ਦੀਆਂ ਵੀ ਗੱਲਾਂ ਸੁਣੀਆਂ, ਪਰ ਇਹ ਕਥਾਵਾਂ ਘੱਟ ਸੁਣੀਆਂ। ਸੋ ਇਸ ਤਰ੍ਹਾਂ ਸਤਿਗੁਰ ਕਹਿੰਦੇ ਨੇ, ਇੱਕ ਨਾ ਹੁਕਮੀ ਬਖਸ਼ੀਸ, ਇੱਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਏ। ਸਾਰਾ ਕੁਛ ਹੀ, ਜਿਵੇਂ ਪਹਿਲਾਂ ਆਪ ਜੀ ਨੇ ਨਿਰਗੁਣ ਰੂਪ ਵਿੱਚ ਕਥਾ ਸਰਵਣ ਕੀਤੀ ਸੀ, ਪਰਮਾਤਮਾ ਦੇ ਹੁਕਮ ਵਿੱਚ ਹੈ ਸਾਰਾ ਕੁਝ। ਇਵੇਂ ਜੋ ਬ੍ਰਹਮ ਗਿਆਨੀ ਹੁੰਦੇ ਹਨ, ਜਿਹੜੇ ਉਹਦੇ ਹੁਕਮ ਵਿੱਚ ਚੱਲਦੇ ਹਨ, ਜਾਂ ਉਹਨਾਂ ਦਾ ਰੂਪ ਪਰਮੇਸ਼ਰ ਦਾ ਰੂਪ ਸਤਿਗੁਰ ਜੀ ਦਸੇ ਸਰੂਪ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਮੇਤ, ਉਹ ਵੀ ਇਹ ਸਾਰਾ ਕੁਝ ਉਹਨਾਂ ਦੇ ਹੁਕਮ ਵਿੱਚ ਹੀ ਹੈ। ਹੁਕਮੈ ਅੰਦਰ ਸਭ ਕੋ, ਜੋ ਚਾਹਣ ਉਹ ਕਰ ਸਕਦੇ ਹਨ। ਬ੍ਰਹਮ ਗਿਆਨੀ ਵੀ ਜੋ ਚਾਹਣ ਕਰ ਸਕਦੇ ਹਨ। ਹੁਕਮੈ ਅੰਦਰ ਸਭ ਕੋ, ਸਾਰਾ ਕੁਝ ਉਹਨਾਂ ਦੇ ਹੁਕਮ ਵਿੱਚ ਹੀ ਹੁੰਦਾ ਹੈ। ਜਿਵੇਂ ਇੱਕ ਵਾਰੀ ਜੋ ਸੰਤ ਸੁੰਦਰ ਸਿੰਘ ਜੀ ਭਿੰਡਰਾਂ ਵਾਲੇ ਕਹਿੰਦੇ ਨੇ, ਬੋਪਾ ਰਾਏ ਕਥਾ ਕਰ ਰਹੇ ਸਨ। ਬੜੀ ਸੰਗਤ ਜੁੜੀ ਸੀ, ਬਹੁਤ ਜ਼ਿਆਦਾ ਸੰਗਤ, ਤਿਲ ਸੁੱਟਣ ਨੂੰ ਜਗ੍ਹਾ ਨਹੀਂ ਸੀ, ਬਹੁਤ ਰਸ਼ ਸੀ। ਪਰ ਜਿੰਨੀ ਦੇਰ ਉਹ ਸੰਗਤ ਵਿੱਚ ਕਥਾ ਕਰਦੇ ਰਹੇ, ਕਿੰਨਾ ਟਾਈਮ ਕਥਾ ਕੀਤੀ ਉਹਨਾਂ ਨੇ? 4 ਘੰਟੇ। ਤੇ ਬੰਦਾ ਇੱਕ ਵੀ ਨਹੀਂ ਬੋਲਿਆ ਵਿੱਚੋਂ, ਨਾ ਉੱਠਿਆ। ਤੇ ਜਦੋਂ ਸਮਾਪਤੀ ਹੋ ਗਈ, ਨਾਲ ਦੇ ਸਿੱਖ ਕਹਿਣ ਲੱਗੇ, ਮਹਾਰਾਜ ਅੱਜ ਤੁਸੀਂ ਬੜਾ ਟਾਈਮ ਸੰਗਤ ਕਥਾ ਕੀਤੀ, ਪਰ ਮਹਾਰਾਜ ਕਮਾਲ ਹੋ ਗਈ, ਇੱਕ ਵੀ ਬੰਦਾ ਉੱਠਿਆ ਨਹੀਂ, ਨਾ ਕੋਈ ਬੰਦਾ ਕੁਛ ਕਿਹਾ, ਬੋਲਿਆ ਨਹੀਂ। ਤੇ ਮਹਾਂਪੁਰਖ ਕਹਿਣ ਲੱਗੇ, ਇਹ ਸਭ ਕੁਝ ਉਹਦੇ ਹੁਕਮ ਵਿੱਚ ਹੀ ਹੈ। ਬ੍ਰਹਮ ਗਿਆਨੀਆਂ ਦੇ ਹੁਕਮ ਵਿੱਚ ਹੀ ਸਾਰਾ ਕੁਝ ਹੁੰਦਾ ਹੈ। ਜਦੋਂ ਚਾਹਣ ਉਹ ਬੰਦੇ ਨੂੰ ਆਪਣੀ ਮੱਤ ਜਿਹੜੀ ਹੈ ਉਹਨੂੰ ਬਦਲ ਦਿੰਦੇ ਹਨ, ਬੋਲਣ ਨਹੀਂ ਦਿੰਦੇ। ਉਹਨਾਂ ਦੀ ਮੁੱਠੀ ਵਿੱਚ ਹੀ ਹੁੰਦਾ ਸਾਰਾ ਕੁਝ, ਉਹਨਾਂ ਦੀ ਮੁੱਠੀ ਵਿੱਚ ਹੀ ਹੁੰਦਾ ਹੈ। ਜਿਵੇਂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਨੇ ਇੱਕ ਟਕਾ ਲੈ ਕੇ ਆਪਣੀ ਮੁੱਠੀ ਵਿੱਚ ਤੇ ਕਈਆਂ ਸਿੱਖਾਂ ਨੂੰ ਪੁੱਛਿਆ ਵੀ ਮੇਰੇ ਹੱਥ ਵਿੱਚ ਕੀ ਹੈ? ਕਿਸੇ ਨੇ ਟਕਾ, ਕਿਸੇ ਨੇ ਪੈਸਾ, ਕਿਸੇ ਨੇ ਕੁਛ। ਜਿਉਂ ਭਾਈ ਗੁਰੂ ਨਾਨਕ ਸਾਹਿਬ ਜੀ ਨੇ ਗੁਰੂ ਅੰਗਦ ਦੇਵ ਜੀ ਨੂੰ ਪੁੱਛਿਆ, ਕਹਿਣ ਲੱਗੇ ਮਹਾਰਾਜ ਤੁਹਾਡੇ ਹੱਥ ਵਿੱਚ ਸਾਰੀ ਸ੍ਰਿਸ਼ਟੀ ਤੁਹਾਡੇ ਹੱਥ ਵਿੱਚ ਹੀ ਹੈ।
ਤੁਹਾਡੇ ਹੱਥ ਵਿੱਚ ਹੀ ਹੈ, ਜੋ ਚਾਹੋ ਤੁਸੀਂ ਕਰ ਸਕਦੇ ਹੋ, ਜੋ ਕੁਝ ਹੈ ਸਾਰਾ ਕੁਝ ਤੁਹਾਡੇ ਕੋਲ ਹੀ ਹੈ। ਭਾਵ ਸਾਰਾ ਕੁਝ ਸਤਿਗੁਰੂ ਅਤੇ ਬ੍ਰਹਮ ਗਿਆਨੀਆਂ ਦੇ ਹੱਥ ਵਿੱਚ ਹੀ ਹੁੰਦਾ ਹੈ। ਇਸ ਕਰਕੇ ਸਾਹਿਬ ਜੀ ਕਹਿੰਦੇ ਨੇ, ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਬਾਹਰ ਕੁਝ ਨਹੀਂ ਹੁੰਦਾ, ਉਹਨਾਂ ਦੇ ਹੁਕਮ ਵਿੱਚ ਹੀ ਹੁੰਦਾ ਹੈ। ਹੁਣ ਆਪਣੇ ਤੇ ਹੁਕਮ ਵਿੱਚ ਕੁਝ ਨਹੀਂ ਹੈ। ਉਹਨਾਂ ਦੀਆਂ ਇੰਦਰੀਆਂ ਜਿਹੜੀਆਂ ਨੇ, ਉਹ ਵੀ ਉਹਨਾਂ ਦੇ ਹੁਕਮ ਵਿੱਚ ਚੱਲਦੀਆਂ ਨੇ। ਆਪਣੀਆਂ ਅੱਖਾਂ, ਆਪਾਂ ਕਹਿੰਦੇ ਹਾਂ ਵੀ ਹੁਣ ਆਪਾਂ ਮਾੜੇ ਪਾਸੇ ਨਹੀਂ ਦੇਖਣਾ, ਪਰ ਫਿਰ ਸਾਡੀਆਂ ਅੱਖਾਂ ਮਾੜੇ ਪਾਸੇ ਜਾਂਦੀਆਂ। ਆਪਾਂ ਕਹਿੰਦੇ ਹਾਂ ਹੁਣ ਮੂੰਹੋਂ ਕੋਈ ਮਾੜਾ ਬਚਨ ਨਹੀਂ ਬੋਲਣਾ, ਫਿਰ ਸਾਡਾ ਮੂੰਹ ਗੰਦ ਬੋਲਦਾ। ਆਪਾਂ ਕਹਿੰਦੇ ਹਾਂ ਪੈਰਾਂ ਨਾਲ ਚੱਲ ਕੇ ਕਦੇ ਗਲਤ ਰਸਤੇ ਨਹੀਂ ਤੁਰਨਾ, ਪਰ ਫਿਰ ਸਾਡਾ ਪੈਰ ਜਿਹੜੇ ਹਨ ਗਲਤ ਰਸਤੇ ਜਾਂਦੇ ਹਨ। ਇਹਨਾਂ ਹੱਥਾਂ ਨਾਲ ਕੋਈ ਗਲਤ ਕੰਮ ਨਹੀਂ ਕਰਨਾ, ਫਿਰ ਗਲਤ ਕੰਮ ਕਰਦੇ ਹਾਂ। ਇਹ ਆਪਾਂ ਹੁਣ ਆਹ ਫਲਾਣੀ ਚੀਜ਼ ਨਹੀਂ ਖਾਣੀ, ਪਰ ਫਿਰ ਖਾਂਦੇ ਹਾਂ। ਪਰ ਜਿਹੜੇ ਬ੍ਰਹਮ ਗਿਆਨੀ ਹਨ, ਉਹਨਾਂ ਦੇ ਸਾਰਾ ਕੁਝ ਹੀ ਵੱਸ ਵਿੱਚ ਹੁੰਦਾ ਹੈ। ਉਹਨਾਂ ਦੇ ਇੰਦਰੇ ਵੀ ਉਹਨਾਂ ਦੇ ਵੱਸ ਵਿੱਚ ਹੁੰਦੇ ਹਨ। ਜਿਵੇਂ ਸਤਿਗੁਰੂ ਨੇ ਬਚਨ ਕੀਤੇ ਹਨ, ਗੁਰਵਾਕ ਹੈ, ਸਭ ਇੰਦਰੀਆਂ ਵਸ ਕਰ ਦਿੱਤੀਓ ਸਤਵੰਤਾ ਸਾੜਾ, ਜਿਤ ਲਾਈਆਂ ਤਿੱਤੇ ਲੱਗਦੀਆਂ ਕਰ ਖਿੰਝੋ ਤਾੜਾ। ਉਹਨਾਂ ਦੀਆਂ ਇੰਦਰੀਆਂ ਵੀ ਸਾਰੀਆਂ ਮਹਾਂਪੁਰਸ਼ਾਂ ਦੀਆਂ ਇੰਦਰੀਆਂ ਜਿਹੜੀਆਂ ਨੇ, ਉਹਨਾਂ ਦੇ ਵੱਸ ਵਿੱਚ ਹੁੰਦੀਆਂ ਨੇ, ਉਹ ਖਿੱਚੋ ਤਾਣ ਨਹੀਂ ਕਰਦੀਆਂ। ਸਾਹਿਬ ਜੀ ਕਹਿੰਦੇ ਸਭ ਇੰਦਰੀਆਂ ਵਸ ਕਰ, ਸਾਡੀਆਂ ਹੁਣ ਸਾਰੀਆਂ ਇੰਦਰੀਆਂ ਪਰਮਾਤਮਾ ਨੇ ਸਾਡੇ ਵੱਸ ਵਿੱਚ ਕਰ ਦਿੱਤੀਆਂ ਨੇ। ਸਤਵੰਤਾ ਸਾੜਾ, ਸਾਡਾ ਜਿਹੜਾ ਪਰਮਾਤਮਾ ਹੈ, ਗੁਰੂ ਹੈ, ਉਹ ਬੜੇ ਉੱਚੇ ਆਚਰਣ ਵਾਲਾ ਹੈ। ਸਭ ਇੰਦਰੀਆਂ ਵਸ ਕਰ ਦਿੱਤੀਆਂ ਸਤਵੰਤਾ ਸਾੜਾ, ਜਿਤ ਲਾਈਆਂ ਤਿੱਤੇ ਲੱਗਦੀਆਂ ਨਹਿ ਖਿੰਝੋ ਤਾੜਾ। ਹੁਣ ਜਿਹੜੇ ਪਾਸੇ ਅਸੀਂ ਲਾਉਂਦੇ ਆ ਨਾ, ਉਸੇ ਪਾਸੇ ਲੱਗਦੀਆਂ ਨੇ। ਇਹ ਹੁਣ ਖਿੱਚੋ ਤਾਣ ਨਹੀਂ ਕਰਦੀਆਂ। ਕਰ ਬ੍ਰਹਮ ਗਿਆਨੀ ਸਭ ਕੁਝ ਸਕਦੇ ਹਨ, ਪਰ ਸਾਰਾ ਕੁਝ ਨਹੀਂ ਕਰਦੇ। ਜਿਵੇਂ ਗੁਰੂ ਨਾਨਕ ਸਾਹਿਬ ਜੋ ਚਾਹਣ ਉਹ ਕਰ ਸਕਦੇ ਸਨ, ਕਰਦੇ ਸਨ, ਪਰ ਬ੍ਰਹਮ ਗਿਆਨੀ ਉਹਨਾਂ ਦੀ ਬਰਾਬਰੀ ਨਹੀਂ ਕਰਦੇ। ਕਰ ਸਕਦੇ ਹਨ, ਪਰ ਬ੍ਰਹਮ ਗਿਆਨੀ ਬਰਾਬਰੀ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਪਤਾ ਹੈ ਗੁਰਸਿੱਖ ਕਹਿਣਗੇ ਗੁਰੂ ਨਾਨਕ ਦਾ ਸਿੱਖ ਹੋ ਕੇ ਤੇ ਉਹਨਾਂ ਦੀ ਬਰਾਬਰੀ ਕਰਦਾ। ਇਸ ਕਰਕੇ ਕਦੇ ਵੀ ਬ੍ਰਹਮ ਗਿਆਨੀ ਬਰਾਬਰੀ ਨਹੀਂ ਕਰਦੇ, ਕੁਛ ਨਾ ਕੁਛ ਜ਼ਰੂਰ ਘੱਟ ਦਿਖਾਉਂਦੇ ਹਨ, ਆਪਣਾ ਆਪ ਨਹੀਂ ਦਿਖਾਉਂਦੇ, ਹਮੇਸ਼ਾ ਨੀਵੇਂ ਹੋ ਕੇ ਰਹਿੰਦੇ ਹਨ, ਕਰ ਸਭ ਕੁਝ ਸਕਦੇ ਹਨ।
ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨ ਕੋਏ। ਇਸ ਤਰ੍ਹਾਂ ਜਿਹੜੇ ਬ੍ਰਹਮ ਗਿਆਨੀ ਹੁੰਦੇ ਹਨ, ਉਹਨਾਂ ਦੇ ਹੁਕਮ ਵਿੱਚ ਸਭ ਕੁਝ ਹੁੰਦਾ ਹੈ। ਹੁਣ ਜਿਵੇਂ ਆਪਾਂ ਸੰਗਤ ਵਿੱਚ ਬੈਠੇ ਹਾਂ, ਜੇ ਆਪਾਂ ਵੀ ਹੁਕਮ ਨੂੰ ਮੰਨਣ ਲੱਗ ਜਾਈਏ, ਇਨ ਬਿਨ ਜਿਵੇਂ ਸਤਿਗੁਰੂ ਸਾਨੂੰ ਕਹਿੰਦੇ ਨੇ ਉਹ ਕਰੀਏ, ਤਾਂ ਤੁਹਾਨੂੰ ਵੀ ਬ੍ਰਹਮ ਦਾ ਗਿਆਨ ਹੋ ਸਕਦਾ ਹੈ। ਜਿਵੇਂ ਸਤਿਗੁਰੂ ਕਹਿੰਦੇ ਨੇ ਉਵੇਂ ਕਰੀਏ, ਤਾਂ ਜੋ ਸਤਿਗੁਰੂ ਕਹਿੰਦੇ ਨੇ ਮੰਨੀ ਜਾਈਏ, ਤਾਂ ਬ੍ਰਹਮ ਗਿਆਨੀ ਬਣ ਸਕਦੇ ਹੋ ਤੁਸੀਂ ਵੀ। ਐਵੇਂ ਜਿਵੇਂ ਹੁਕਮ ਮੰਨੀਏ, ਜਿਵੇਂ ਭਾਈ ਮੰਝ ਨੇ ਮੰਨਿਆ। ਭਾਈ ਮੰਝ ਨੇ ਜਿਵੇਂ ਸਤਿਗੁਰੂ ਨੇ ਕਿਹਾ ਨਾ, ਜਾ ਭਾਈ ਪੀਰਖਾਨਾ ਢਾਹ ਦੇ, ਢਾਹ ਦਿੱਤਾ। ਕਹਿਣ ਲੱਗੇ, ਗੁਰਸਿੱਖੀ ਲੈਣੀ ਬੜੀ ਔਖੀ ਹੈ। ਕਹਿਣ ਲੱਗਾ, ਜੀ ਜਿਵੇਂ ਕਹੋਗੇ ਉਵੇਂ ਹੀ ਕਰਾਂਗਾ। ਪੀਰਖਾਨਾ ਢਾਹ ਦੇ, ਢਾਹ ਦਿੱਤਾ। ਫਿਰ ਸਤਿਗੁਰੂ ਕਹਿਣ ਲੱਗੇ, ਬੜਾ ਤਕਲੀਫ ਝੱਲਣੀ ਪਏਗੀ, ਤੇਰੀ ਜਿਹੜੀ ਚੌਧਰਪੁਣਾ ਉਹ ਵੀ ਹਟ ਜਾਏਗਾ, ਤੇਰੇ ਪਰਿਵਾਰ ਵਾਲੇ ਵੀ ਤੇਰੇ ਨਾਲ ਈਰਖਾ ਕਰਨਗੇ। ਪਰਿਵਾਰ ਵਾਲੇ ਵੀ ਈਰਖਾ ਕਰਨ ਲੱਗ ਪਏ, ਮੱਝਾਂ ਵੀ ਮਰ ਗਈਆਂ, ਜਿਨ੍ਹਾਂ ਨੇ ਦੇਣੇ ਸਨ ਪੈਸੇ ਭੱਜ ਗਏ, ਲੈਣ ਵਾਲੇ ਆਉਣ ਲੱਗ ਪਏ, ਚੌਧਰ ਖਤਮ ਹੋ ਗਈ ਪਿੰਡ ਦੀ। ਫਿਰ ਗੁਰੂ ਸਾਹਿਬ ਦੇ ਕੋਲ ਚਲਾ ਗਿਆ। ਸਤਿਗੁਰੂ ਕਹਿਣ ਲੱਗੇ, ਦੱਸ ਮਨ ਦੀ ਹਾਲਤ ਕੀ ਹੈ? ਕਹਿਣ ਲੱਗਾ, ਜੀ ਮਨ ਤਾਂ ਬੜੀ ਚੜ੍ਹਦੀ ਕਲਾ ਵਿੱਚ ਹੈ, ਬਸ ਤੁਸੀਂ ਕਿਰਪਾ ਕਰੋ, ਹੁਣ ਨਾਮ ਦੇ ਦਿਓ। ਸਤਿਗੁਰੂ ਕਹਿਣ ਲੱਗੇ, ਫਿਰ ਸੇਵਾ ਕਰ। ਸੇਵਾ ਵਿੱਚ ਜੋੜਤਾ। ਸੇਵਾ ਕਰਦਿਆਂ ਕਰਦਿਆਂ ਜੇ ਭਾਂਡੇ ਵਿੱਚ ਜਿਹੜਾ ਪਹਿਲਾਂ ਲੰਗਰ ਛਕਦਾ ਸੀ, ਸਤਿਗੁਰੂ ਨੇ ਮਨਾ ਕਰ ਦਿੱਤਾ। ਕਹਿਣ ਲੱਗੇ, ਲੰਗਰਾਂ ਵਿੱਚੋਂ ਲੰਗਰ ਨਹੀਂ ਛਕਣਾ, ਇਹ ਤਾਂ ਫਿਰ ਮਜ਼ਦੂਰ ਨੇ ਮਜ਼ਦੂਰੀ ਲੈ ਲਈ ਤੇ ਸੇਵਾ ਕਾਹਦੀ ਹੋਈ? ਸਤਿਗੁਰੂ ਕਹਿਣ ਲੱਗੇ, ਤੂੰ ਨਹੀਂ ਲੰਗਰ ਛਕਣਾ। ਫਿਰ ਪਹਿਲਾਂ ਲੰਗਰ ਛਕਦਾ ਸੀ, ਲੰਗਰ ਛਕਣਾ ਬੰਦ ਕਰ ਦਿੱਤਾ। ਫਿਰ ਜਿਹੜੇ ਜੂਠੇ ਭਾਂਡੇ ਹੁੰਦੇ ਸਨ, ਜਿਨ੍ਹਾਂ ਵਿੱਚ ਦਾਲ ਬਣਦੀ ਸੀ, ਆਟਾ ਗੁੰਨਿਆ ਜਾਂਦਾ ਸੀ, ਉਹੀ ਧੋ ਕੇ ਪੀ ਲੈਂਦਾ ਸੀ। ਸਤਿਗੁਰੂ ਨੂੰ ਪਤਾ ਲੱਗਿਆ, ਉਹ ਵੀ ਮਨਾ ਕਰ ਦਿੱਤਾ ਵੀ ਇਹ ਵੀ ਨਹੀਂ ਕਰਨਾ। ਫਿਰ ਬਾਹਰ ਲੱਕੜਾਂ ਲੈਣ ਜਾਂਦਾ ਸੀ, ਬਾਹਰੋਂ ਜੰਗਲ ਵਿੱਚੋਂ ਲੱਕੜਾਂ ਲੈਣ ਜਾਣੀਆਂ ਤੇ ਲੱਕੜਾਂ ਚੁੱਕ ਕੇ ਲਿਆਣੀਆਂ, ਕੁਛ ਲੱਕੜਾਂ ਵੇਚ ਕੇ ਆਪਣਾ ਰਾਸ਼ਨ ਪਾਣੀ ਲੈ ਕੇ ਛਕ ਲੈਣਾ। ਕਮਜ਼ੋਰੀ ਬਹੁਤ ਹੋ ਗਈ। ਇੱਕ ਦਿਨ ਲੱਕੜਾਂ ਲੈ ਕੇ ਸਿਰ ਤੇ ਆ ਰਿਹਾ ਸੀ, ਇੰਨੀ ਹਨੇਰੀ ਚੱਲੀ, ਕਿ ਇੱਕ ਖੂਹ ਰਸਤੇ ਦੇ ਥੋੜ੍ਹੇ ਪਾਸੇ ਸੀ ਪਗਡੰਡੀ ਦੇ। ਹਨੇਰੀ ਚੱਲਣ ਕਰਕੇ ਅੱਖਾਂ ਵਿੱਚ ਮਿੱਟੀ ਪੈ ਗਈ ਤੇ ਖੂਹ ਵਿੱਚ ਡਿੱਗ ਪਏ। ਸੁੱਕਾ ਖੂਹ ਸੀ, ਥੋੜ੍ਹਾ ਬਹੁਤਾ ਪਾਣੀ ਸੀ, ਪਰ ਉਹਨਾਂ ਨੇ ਕੀ ਕੀਤਾ, ਭਾਈ ਮੰਝ ਨੇ ਲੱਕੜਾਂ ਨਹੀਂ ਡਿੱਗਣ ਦਿੱਤੀਆਂ ਵੀ ਗਿੱਲੀਆਂ ਨਾ ਹੋ ਜਾਣ, ਕਿਤੇ ਗੁਰੂ ਕਾ ਲੰਗਰ ਜਿਹੜਾ ਹੈ ਨਾ ਉਹਦੇ ਵਿੱਚ ਵਿਘਨ ਨਾ ਪਵੇ ਬਣਨ ਵਿੱਚ। ਲੱਕੜਾਂ ਨਹੀਂ ਡਿੱਗਣ ਦਿੱਤੀਆਂ। ਸਤਿਗੁਰੂ ਜੀ ਜਾਣੀ ਸਨ, ਜਾਣ ਸਨ, ਆਪ ਭੱਜ ਪਏ ਪੈਰੋਂ ਨੰਗੇ ਹੀ, ਤੇ ਸਿੱਖਾਂ ਨੂੰ ਕਿਹਾ ਲਿਆਓ ਰਸਤੇ ਨਾਲ, ਰੱਸੇ ਨਾਲ ਲੈ ਕੇ ਭੱਜ ਪਏ। ਤੇ ਸਤਿਗੁਰੂ ਜੀ ਉੱਥੇ ਪਹੁੰਚੇ ਜਿੱਥੇ ਭਾਈ ਮੰਝ ਖੂਹ ਵਿੱਚ ਡਿੱਗਿਆ ਹੋਇਆ ਸੀ। ਸਿੱਖਾਂ ਨੂੰ ਕਿਹਾ ਕੱਢੋ ਇਹਨੂੰ। ਭਾਈ ਮੰਝ ਕਹਿਣ ਲੱਗਾ ਮੈਨੂੰ ਨਹੀਂ, ਪਹਿਲਾਂ ਲੱਕੜਾਂ ਕੱਢੋ। ਪਹਿਲਾਂ ਲੱਕੜਾਂ ਭੇਜੀਆਂ, ਫਿਰ ਆਪ ਆਇਆ ਰੱਸੇ ਨਾਲ। ਤੇ ਫਿਰ ਜਦੋਂ ਬਾਹਰ ਆਇਆ ਨਾ, ਸਤਿਗੁਰੂ ਨੂੰ ਦੇਖਿਆ, ਸਤਿਗੁਰੂ ਨੇ ਗਲਵੱਕੜੀ ਵਿੱਚ ਲੈ ਲਿਆ ਤੇ ਕੀ ਕਿਹਾ? ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ ਜਗ ਲੰਘਣ ਹਾਰਾ। ਸਤਿਗੁਰੂ ਕਹਿਣ ਲੱਗੇ ਇਹ ਮੰਝ, ਭਾਈ ਮੰਝ ਤੂੰ ਮੈਨੂੰ ਬੜਾ ਪਿਆਰਾ ਹੈ। ਮੰਝ ਪਿਆਰਾ ਗੁਰੂ ਕੋ ਗੁਰ ਮੰਝ ਪਿਆਰਾ, ਕਿਉਂਕਿ ਗੁਰੂ ਮੰਝ ਨੂੰ ਗੁਰੂ ਪਿਆਰਾ ਲੱਗਦਾ ਸੀ। ਅੱਜ ਸਤਿਗੁਰੂ ਕਹਿਣ ਲੱਗੇ ਤੂੰ ਮੈਨੂੰ ਬੜਾ ਪਿਆਰਾ ਲੱਗਦਾ ਹੈ। ਮੰਝ ਗੁਰੂ ਕਾ ਬੋਹਿਥਾ ਜਗ ਲੰਘਣਹਾਰਾ। ਕਹਿਣ ਲੱਗੇ ਭਾਈ ਮੰਝ, ਜਿਹੜਾ ਤੇਰੀ ਇਹ ਸਾਖੀ ਸੁਣੇਗਾ ਨਾ, ਤੂੰ ਤਾਂ ਜਗਤ ਨੂੰ ਤਾਰਨ ਵਾਲਾ ਜਹਾਜ਼ ਹੈ। ਬੋਹਿਥਾ ਕਹਿੰਦੇ ਨੇ ਜਹਾਜ਼ ਨੂੰ, ਦੋਹਿਤਾ ਬਾਣੀ ਕਾ ਬੋਹਿਥਾ। ਬੋਹਿਥਾ ਕਹਿੰਦੇ ਜਹਾਜ਼ ਨੂੰ, ਬਾਣੀ ਦਾ ਜਹਾਜ਼ ਬਣਾਇਆ ਕਿਹਨਾਂ ਨੇ? ਗੁਰੂ ਅਰਜਨ ਦੇਵ ਜੀ ਮਹਾਰਾਜ ਨੇ। ਐਵੇਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਆਪਣੇ ਸਿੱਖ ਭਾਈ ਮੰਝ ਨੂੰ ਇੰਨੀ ਵਡਿਆਈ ਦਿੱਤੀ, ਕਹਿਣ ਲੱਗੇ ਮੰਝ ਗੁਰੂ ਕਾ ਬੋਹਿਥਾ, ਮੰਝ ਜਿਹੜਾ ਨਾ ਗੁਰੂ ਦਾ ਜਹਾਜ਼ ਹੈ, ਜਿਹੜਾ ਇਹਦੀ ਸਾਖੀ ਸੁਣੇਗਾ ਉਹ ਜਗਤ ਤੋਂ ਪਾਰ ਲੰਘ ਜਾਏਗਾ। ਇੱਕ ਵਾਰੀ ਪਿਆਰ ਨਾਲ ਆਖੋ ਸਤਿਨਾਮ। ਸਭ ਕੁਛ ਉਹ ਪਰਮੇਸ਼ਰ ਦੇ ਹੁਕਮ ਵਿੱਚ ਵੀ ਹੈ, ਗੁਰੂ ਦੇ ਹੁਕਮ ਵਿੱਚ ਵੀ ਹੈ, ਬ੍ਰਹਮ ਗਿਆਨੀ ਜੋ ਹਨ ਉਹਨਾਂ ਦੇ ਹੁਕਮ ਵਿੱਚ ਵੀ ਹੈ। ਤੇ ਜਿਹੜੇ ਇਨ ਬਿਨ ਪਰਮੇਸ਼ਰ ਦੇ ਹੁਕਮ ਨੂੰ ਮੰਨਦੇ ਹਨ, ਉਹ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੋ ਜਾਂਦੇ ਹਨ। ਸਤਿਗੁਰ ਕਹਿੰਦੇ ਨੇ ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਜਿਹੜਾ ਹੁਕਮ ਮੰਨ ਲੈਂਦਾ ਪਰਮੇਸ਼ਰ ਦੇ ਹੁਕਮ ਨੂੰ, ਜਿਹੜਾ ਗੁਰੂ ਦੇ ਹੁਕਮ ਨੂੰ ਮੰਨ ਲੈਂਦਾ, ਉਹ ਸੇਵਕ ਗੁਰੂ ਦੇ ਦਰ ਤੇ ਪ੍ਰਵਾਨ ਹੋ ਜਾਂਦਾ ਹੈ।
ਤਾਂ ਖਸਮ ਦਾ ਮਹਿਲ ਪ੍ਰਾਪਤ ਕਰ ਲੈਂਦਾ ਹੈ। ਜਿਵੇਂ ਸਤਿਗੁਰ ਕਹਿੰਦੇ ਨੇ ਕਿ ਮਨ ਕੀ ਮਤ ਤਿਆਗੋ ਹਰ ਜਨ ਹੁਕਮ ਬੂਝ, ਹੁਕਮ ਨੂੰ ਬੁੱਝਣਾ, ਸਮਝਣਾ, ਸੁਖ ਪਾਈਏ ਰੇ। ਕਿਉਂਕਿ ਸਾਰਾ ਕੁਝ ਉਹਦੇ ਹੁਕਮ ਵਿੱਚ ਹੈ, ਪਰਮੇਸ਼ਰ ਦੇ ਹੁਕਮ ਵਿੱਚ, ਗੁਰੂ ਦੇ ਹੁਕਮ ਵਿੱਚ। ਜਿਵੇਂ ਹੁਣੇ ਆਪ ਜੀ ਨੇ ਸਰਵਣ ਕੀਤਾ, ਬਾਅਦ ਵਿੱਚ ਬ੍ਰਹਮ ਗਿਆਨੀ ਦੇ ਹੁਕਮ ਵਿੱਚ ਵੀ ਸਾਰਾ ਕੁਝ ਚੱਲਦਾ ਹੈ। ਹੁਕਮ ਤੇ ਜਿਹੜੇ ਹੁਕਮ ਨੂੰ ਨਹੀਂ ਮੰਨਦੇ, ਹੁਕਮ ਨਾ ਜਾਣੇ ਬਹੁਤਾ ਰੋਏ। ਜਿਹੜੇ ਹੁਕਮ ਨੂੰ ਨਹੀਂ ਜਾਣਦੇ, ਸਮਝਦੇ ਨਹੀਂ, ਫਿਰ ਬਹੁਤ ਰੋਂਦੇ ਹਨ, ਦੁਖੀ ਹੁੰਦੇ ਹਨ। ਅੰਤਰ ਧੋਖਾ ਨੀਂਦ ਨਾ ਸੋਵੇ, ਫਿਰ ਉਹਨਾਂ ਦੇ ਅੰਦਰ ਧੋਖਾ ਬਣਿਆ ਰਹਿੰਦਾ, ਹਰ ਵੇਲੇ ਉਹਨਾਂ ਨੂੰ ਡਰ ਹੀ ਲੱਗਦਾ ਰਹਿੰਦਾ, ਉਹਨਾਂ ਨੂੰ ਚਿੰਤਾ ਫਿਕਰ ਪਈ ਰਹਿੰਦੀ ਹੈ, ਨੀਂਦ ਨਹੀਂ ਆਉਂਦੀ, ਜਿਹੜੇ ਹੁਕਮ ਨੂੰ ਨਹੀਂ ਮੰਨਦੇ। ਸਤਿਗੁਰੂ ਬਾਣੀ ਵਿੱਚ ਕਹਿੰਦੇ ਨੇ, ਹੁਕਮ ਨਾ ਜਾਣੇ ਬਹੁਤਾ ਰੋਵੇ, ਅੰਤਰ ਧੋਖਾ ਨੀਂਦ ਨਾ ਸੋਵੇ, ਜੇ ਧਨ ਖਸਮੈ ਚਲੈ ਰਜਾਈ। ਜਿਹੜੀ ਇਸਤਰੀ ਖਸਮ ਦੀ ਰਜਾ ਵਿੱਚ ਚੱਲਦੀ ਹੈ, ਦਰ ਘਰ ਅੰਤਰ ਮਹਿਲ ਬੁਲਾਈ। ਫਿਰ ਉਹ ਪਰਮੇਸ਼ਰ ਆਪਣੇ ਦਰ ਤੇ, ਆਪਣੇ ਘਰ ਵਿੱਚ ਉਹਨੂੰ ਆਪਣੇ ਮਹਿਲਾਂ ਵਿੱਚ ਬੁਲਾ ਲੈਂਦਾ, ਉਹਨੂੰ ਖੁਸ਼ੀਆਂ ਦੇ ਦਿੰਦਾ, ਗਲ ਨਾਲ ਲਾ ਲੈਂਦਾ। ਐਵੇਂ ਬ੍ਰਹਮ ਗਿਆਨੀ, ਐਵੇਂ ਸਤਿਗੁਰੂ ਜੀ, ਜਿਹੜੇ ਸਤਿਗੁਰ ਦੇ ਹੁਕਮ ਵਿੱਚ ਚੱਲਦੇ ਹਨ, ਜਿਹੜੇ ਹੁਕਮ ਵਿੱਚ ਚੱਲਦੇ ਹਨ, ਉਹਨਾਂ ਦੀਆਂ ਚਿੰਤਾਵਾਂ ਸਾਰੀਆਂ ਦੂਰ ਹੋ ਜਾਂਦੀਆਂ, ਰੋਂਦੇ ਨਹੀਂ, ਫਿਰ ਦੁਖੀ ਨਹੀਂ ਹੁੰਦੇ। ਸਤਿਗੁਰੂ ਨੇ ਆਪ ਕਰਕੇ ਦਿਖਾਇਆ, ਹੁਕਮ ਵਿੱਚ ਚੱਲ ਕੇ ਦਿਖਾਇਆ, ਤਤੀਆਂ ਤਵੀਆਂ ਤੇ ਬੈਠ ਗਏ, ਹੁਕਮ ਨੂੰ ਮੰਨਿਆ, ਐਵੇਂ ਨਹੀਂ ਕਿਹਾ। ਜਿਹੜੇ ਹੁਕਮ ਵਿੱਚ ਰਹਿੰਦੇ ਹਨ, ਫਿਰ ਪਰਮੇਸ਼ਰ ਦੇ ਦਰ ਤੇ ਪ੍ਰਵਾਨ ਹੋ ਜਾਂਦੇ ਹਨ। ਸਤਿਗੁਰੂ ਕਹਿੰਦੇ ਹਨ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ। ਪਰਮੇਸ਼ਰ ਦੇ ਹੁਕਮ ਤੋਂ ਬਾਹਰ ਕੁਛ ਨਹੀਂ। ਬ੍ਰਹਮ ਗਿਆਨੀ ਸਤਿਗੁਰ ਦੇ ਹੁਕਮ ਤੋਂ ਬਾਹਰ ਕੁਛ ਨਹੀਂ, ਸਾਰਾ ਕੁਛ ਉਹਨਾਂ ਦੇ ਹੁਕਮ ਵਿੱਚ ਹੀ ਹੁੰਦਾ ਹੈ। ਨਾਨਕ ਹੁਕਮੈ ਜੇ ਬੁੱਝੇ, ਪਰ ਸਤਿਗੁਰ ਕਹਿੰਦੇ ਜੇ ਬੰਦਾ ਹੁਕਮ ਨੂੰ ਬੁੱਝ ਲਵੇ, ਸਮਝ ਲਵੇ, ਜਿਨ੍ਹਾਂ ਨੇ ਬੁੱਝਿਆ ਉਹਨਾਂ ਨੇ ਸੁੱਖ ਪ੍ਰਾਪਤ ਕੀਤਾ, ਜਿਨ੍ਹਾਂ ਨੇ ਬੁੱਝ ਲਿਆ।
ਆਪਾਂ ਇਹ ਛੋਟੀ ਜਿਹੀ ਗਾਥਾ ਕਹਿ ਕੇ ਸਮਾਪਤੀ ਕਰਨੀ, ਸਮਾਂ ਹੋ ਗਿਆ, ਕਿਉਂਕਿ ਸਮੇਂ ਅਨੁਸਾਰ ਹੀ ਸਮਾਪਤੀ ਕਰਨੀ ਹੈ। ਸਮਾਂ ਤਾਂ ਹੋ ਗਿਆ, ਬਸ ਅੱਜ ਇਹ ਪੌੜੀ ਦੀ ਆਪਾਂ ਵਿਚਾਰ ਖਤਮ ਕਰਨੀ ਹੈ। ਕੱਲ੍ਹ ਅਗਲੀ ਪੌੜੀ ਦੀ, ਤੀਸਰੀ ਪੌੜੀ ਦੀ ਵਿਚਾਰ ਫਿਰ ਆਪ ਜੀ ਨੇ ਸਰਵਣ ਕਰਨੀ। ਸਤਿਗੁਰ ਕਹਿੰਦੇ ਨੇ, ਨਾਨਕ ਹੁਕਮੈ ਜੇ ਬੁੱਝੇ, ਜਿਹੜਾ ਬੰਦਾ ਬੁੱਝ ਲੈਂਦਾ ਫਿਰ ਉਹ ਹਉਮੈ ਵਾਲੀ ਗੱਲ ਨਹੀਂ ਕਰਦਾ ਕਿਤੇ ਵੀ। ਹਉਮੈ, ਜਿਵੇਂ ਆਪਾਂ ਤਾਂ ਆਮ ਸੰਸਾਰੀ ਬੰਦੇ ਕੋਈ ਗੱਲ ਹੁੰਦੀ ਹੈ, ਜੇ ਕੋਈ ਆ ਕੇ ਕਹਿੰਦਾ ਜੀ ਫਲਾਣਾ ਬੰਦਾ ਮੈਨੂੰ ਤੰਗ ਕਰਦਾ, ਕੋਈ ਗੱਲ ਨਹੀਂ, ਮੈਂ ਆਵਾਂਗਾ, ਮੈਂ ਉਹਨੂੰ ਠੀਕ ਕਰਾਂਗਾ, ਮੈਂ ਤੇਰਾ ਕੰਮ ਕਰਾਂਗਾ, ਮੈਂ ਉਹ ਕੰਮ ਕਰਾਂਗਾ, ਮੈਂ ਤੈਨੂੰ ਉਹ ਦੇਵਾਂਗਾ। ਜਾਂ ਹਰ ਗੱਲ ਦੇ ਨਾਲ ਆਪਾਂ ਮੈਂ ਮੈਂ ਕਰਦੇ ਹਾਂ। ਇਹਦਾ ਭਾਵ ਕੀ ਹੁੰਦਾ? ਹਉਮੈ। ਕੋਈ ਗੱਲ ਵਿੱਚ ਜਦੋਂ ਮੈਂ ਆ ਗਈ ਨਾ, ਉੱਥੇ ਹਉਮੈ ਹੈ। ਹਉ ਹਉ ਮੈਂ ਮੈਂ ਵਿੱਚੋਂ ਖੋਵੈ, ਦੂਜਾ ਮੇਟੈ ਏਕੋ ਹੋਵੈ। ਸਤਿਗੁਰ ਕਹਿੰਦੇ ਜਿਹੜਾ ਬੰਦਾ ਆਪਣੇ ਅੰਦਰੋਂ ਹਉ ਹਉ ਮੈਂ ਮੈਂ ਵਿੱਚੋਂ ਖਤਮ ਕਰ ਦਿੰਦਾ ਨਾ, ਆਪਣੇ ਅੰਦਰੋਂ ਦਵੈਤ ਭਾਵ ਖਤਮ ਕਰ ਦਿੰਦਾ, ਕਹਿੰਦਾ ਵੀ ਨਹੀਂ, ਇਹ ਸਾਰਾ ਕੁਛ ਉਹਦੇ ਹੁਕਮ ਵਿੱਚ ਹੈ। ਦੂਜਾ ਮੇਟੇ, ਦੂਜਾ ਤੋਂ ਭਾਵ ਹੈ ਦਵੈਤ ਭਾਵ, ਇੱਕ ਹੋਵੇ ਫਿਰ ਇੱਕੋ ਹੀ ਹੋ ਜਾਂਦਾ, ਪਰਮੇਸ਼ਰ ਦਾ ਰੂਪ ਹੀ ਬਣ ਜਾਂਦਾ ਜਦੋਂ ਹਉਮੈ ਚਲੇ ਜਾਂਦੀ। ਕਿਉਂਕਿ ਬ੍ਰਹਮ ਗਿਆਨੀਆਂ ਦੇ ਅੰਦਰ ਹਉਮੈ ਨਹੀਂ ਹੁੰਦੀ। ਬ੍ਰਹਮ ਗਿਆਨੀਆਂ ਦੇ ਅੰਦਰ ਹਉਮੈ ਨਹੀਂ ਹੁੰਦੀ। ਜਿਵੇਂ ਇੱਕ ਵਾਰੀ ਛੋਟੀ ਜਿਹੀ ਗੱਲ ਹੈ ਕਿ ਇਤਿਹਾਸ ਵਿੱਚੋਂ ਹੀ ਇਹ ਕਥਾ ਤੇ ਬਹੁਤ ਲੰਬੀ, ਮੈਂ ਐਵੇਂ ਟੂਕ ਮਾਤਰ ਹੀ ਸੁਣਾਣੀ ਹੈ। ਕਾਜੀ, ਇੱਕ ਕਾਜੀ ਜਿਹਨੇ ਸ਼ਾਹਜਹਾਨ ਤੋਂ ਘੋੜੇ ਲਏ ਸਨ। ਉਹ ਜਿਹੜੇ ਘੋੜੇ ਭਾਈ ਬਿਧੀ ਚੰਦ ਲੈ ਕੇ ਆਏ ਸਨ ਸਤਿਗੁਰ ਦੇ ਹੁਕਮ ਨਾਲ, ਦਿਲਬਾਗ ਤੇ ਗੁਲਬਾਗ, ਉਹ ਘੋੜੇ, ਤੇ ਉਹ ਘੋੜੇ ਬਿਮਾਰ ਰਹਿਣ ਲੱਗ ਪਏ ਸਨ। ਸ਼ਾਹਜਹਾਨ ਨੇ ਕਾਜੀ ਨੂੰ ਦੇ ਦਿੱਤੇ ਸਨ ਖੁਸ਼ ਹੋ ਕੇ ਕਿਸੇ ਗੱਲ ਤੇ। ਤੇ ਕਾਜੀ ਦੇ ਘੋੜੇ ਜਿਹੜੇ ਸਨ ਉਹ ਸਤਿਗੁਰੂ ਜੀ ਨੇ ਦੇਖਣੇ ਸਨ। ਤੇ ਸਤਿਗੁਰੂ ਨੇ ਕਿਹਾ ਵੀ ਜਿੰਨਾ ਮਰਜ਼ੀ ਇਹ ਘੋੜੇ ਦਾ ਮੁੱਲ ਹੋਵੇ, ਇਹ ਸਾਨੂੰ ਲਿਆ ਕੇ ਦਿਓ।
ਉਹ ਕਾਜ਼ੀ ਨੇ ਬੜੀ ਸਾਰੀ ਰਕਮ ਮੰਗੀ ਵੀ ਇਹ ਘੋੜੇ ਜੇ ਲੈਣੇ ਨਾ, ਇੰਨੀ ਰਕਮ ਤੁਹਾਨੂੰ ਦੇਣੀ ਪਏਗੀ, 10 ਲੱਖ ਜਾਂ ਕਿਤਨੀ ਵੀ। ਪਰ ਉਹ ਸਤਿਗੁਰੂ ਦੀ ਮਹਿਮਾ ਨੂੰ ਨਹੀਂ ਸੀ ਜਾਣਦਾ। ਮੀਆਂ ਮੀਰ ਜੀ ਦਾ ਹੈ ਉਹ ਚੇਲਾ ਸੀ, ਮੰਨਦਾ ਸੀ, ਪਰ ਮਹਿਮਾ ਨਹੀਂ ਸਤਿਗੁਰੂ ਜੀ ਦੀ ਜਾਣਦਾ ਸੀ। ਸਤਿਗੁਰੂ ਕਹਿਣ ਲੱਗੇ ਵੀ ਇਹ ਘੋੜੇ ਸਾਨੂੰ ਦੇ ਦੇ, ਤੈਨੂੰ ਪੈਸੇ ਦੇ ਦੇਵਾਂਗੇ ਕਿਸ਼ਤਾਂ ਵਿੱਚ, ਇੱਕ ਘੋੜਾ ਦੇ ਦੇ। ਘੋੜਾ ਦੇ ਦਿੱਤਾ। ਸਤਿਗੁਰ ਕਹਿਣ ਲੱਗੇ ਜਦੋਂ ਪੈਸੇ ਇਕੱਠੇ ਹੋ ਗਏ ਤੈਨੂੰ ਭੇਜ ਦਿਆਂਗੇ। ਇੱਕ ਵਾਰੀ ਪੈਸੇ ਮੰਗਾਏ, ਆਇਆ ਨਹੀਂ ਮਿਲੇ, ਵੀ ਪੈਸੇ ਇਕੱਠੇ ਨਹੀਂ ਹੋਏ। ਬਾਬਾ ਬੁੱਢਾ ਜੀ ਕਹਿਣ ਲੱਗੇ ਮੁਖੀ ਸਿੱਖਾਂ ਵਿੱਚੋਂ, ਪੈਸੇ ਤੈਨੂੰ ਦੇ ਦਿਆਂਗੇ, ਫਿਕਰ ਨਾ ਕਰ। ਦੂਜੀ ਵਾਰੀ ਫਿਰ ਆਇਆ ਥੋੜ੍ਹੇ ਦਿਨਾਂ ਬਾਅਦ, ਮੈਨੂੰ ਪੈਸੇ ਚਾਹੀਦੇ ਹਨ। ਬਾਬਾ ਜੀ ਕਹਿਣ ਲੱਗੇ ਇਹ ਗੁਰੂ ਘਰ ਹੈ ਤੇ ਪੈਸੇ ਦੀ ਕਮੀ ਨਹੀਂ, ਪਰ ਅਜੇ ਜਿੰਨੇ ਤੈਨੂੰ ਦੇਣੇ ਹਨ ਨਾ ਉਹ ਪੂਰੇ ਨਹੀਂ ਹਨ, ਤੈਨੂੰ ਪੂਰੇ ਪੈਸੇ ਦੇਵਾਂਗੇ। ਫਿਰ ਤੀਸਰੀ ਵਾਰੀ ਆ ਗਿਆ। ਬਾਬਾ ਜੀ, ਸਤਿਗੁਰੂ ਜੀ ਆਰਾਮ ਕਰ ਰਹੇ ਸਨ ਅੰਦਰ ਤੇ ਬਾਬਾ ਜੀ ਬਾਹਰ ਬੈਠੇ ਸਨ। ਤੇ ਬਾਬਾ ਜੀ ਨੇ ਰੋਕ ਲਿਆ ਉਹਨੂੰ ਕਾਜੀ ਨੂੰ ਵੀ ਬਾਬਾ ਸਤਿਗੁਰੂ ਤਾਂ ਆਰਾਮ ਕਰ ਰਹੇ ਹਨ ਤੇ ਦੱਸ ਤੂੰ ਕਿਵੇਂ ਆ? ਕਹਿਣ ਲੱਗਾ ਜੀ ਤੁਹਾਨੂੰ ਪਤਾ ਹੀ ਹੈ ਮੈਂ ਪੈਸੇ ਲੈਣੇ ਹਨ। ਬਾਬਾ ਜੀ ਕਹਿਣ ਲੱਗੇ ਕੋਈ ਗੱਲ ਨਹੀਂ, ਸਤਿਗੁਰੂ ਜੀ ਤੈਨੂੰ ਪੈਸੇ ਦੇ ਦੇਣਗੇ, ਪੈਸਿਆਂ ਦਾ ਫਿਕਰ ਨਾ ਕਰ। ਗੁੱਸੇ ਵਿੱਚ ਆ ਗਿਆ ਕਾਜੀ, ਕਹਿਣ ਲੱਗਾ ਇਹ ਕਿਵੇਂ ਹੋ ਸਕਦਾ ਵੀ ਮੈਂ ਤਾਂ ਪੈਸੇ ਹੁਣੇ ਹੀ ਮੈਨੂੰ ਚਾਹੀਦੇ ਨੇ, ਜੇ ਮੈਨੂੰ ਨਹੀਂ ਨਾ ਦੇਣਗੇ ਤਾਂ ਮੈਂ ਤਾਂ ਫਿਰ ਦੇਖ ਲਓ ਜਵਾਈ ਬਣ ਕੇ ਵੀ ਪੈਸੇ ਲੈ ਲਵਾਂਗਾ। ਇੱਕ ਵਾਰੀ ਪਿਆਰ ਨਾਲ ਆਖੋ, ਸਤਿਗੁਰ ਤੋਂ ਜਵਾਈ ਬਣ ਕੇ ਵੀ ਪੈਸੇ ਲੈ ਲਵਾਂਗਾ। ਮੈਂ ਸ਼ਾਹਜਹਾਨ ਨੂੰ ਕਹਿ ਕੇ, ਪਾਤਸ਼ਾਹ ਨੂੰ ਕਹਿ ਕੇ ਉਹਨਾਂ ਦਾ ਜਵਾਈ ਬਣ ਕੇ ਵੀ ਪੈਸੇ ਲਵਾਂਗਾ, ਉਹ ਕੌਣ ਹਨ ਪੈਸੇ ਨਹੀਂ ਦੇਣਗੇ। ਤਾਂ ਬਾਬਾ ਬੁੱਢਾ ਜੀ ਨੇ ਫਿਰ ਨਰਾਦਰੀ ਸਹਿਣ ਨਹੀਂ ਕੀਤੀ ਸਤਿਗੁਰ ਦੀ। ਕਹਿਣ ਲੱਗੇ ਓਏ ਤੂੰ ਕਿਵੇਂ ਜਵਾਈ ਬਣੇਗਾ, ਸਤਿਗੁਰ ਤੇਰੇ ਜਵਾਈ ਬਣਨਗੇ। ਇਹ ਇਤਿਹਾਸ ਵਿੱਚ ਆਉਂਦਾ ਹੈ। ਬਾਬਾ ਬੁੱਢਾ ਜੀ ਕਹਿਣ ਲੱਗੇ ਸਤਿਗੁਰ ਤੇਰੇ ਜਵਾਈ ਬਣਨਗੇ, ਤੂੰ ਕਿਵੇਂ ਜਵਾਈ ਬਣੇਗਾ? ਤੇ ਸਤਿਗੁਰੂ ਅੰਦਰ ਆਵਾਜ਼ ਸਤਿਗੁਰੂ ਜੀ ਨੂੰ ਆਈ ਤੇ ਸਤਿਗੁਰੂ ਜੀ ਕਹਿਣ ਲੱਗੇ ਬਾਬਾ ਜੀ ਇਹ ਕਿਹੜੇ ਬਚਨ ਕਹਿ ਦਿੱਤੇ? ਬਾਬਾ ਜੀ ਨੇ ਉਹਨੂੰ ਭੇਜ ਦਿੱਤਾ ਕਾਜੀ ਨੂੰ, ਉਹ ਲਾਲ ਪੀਲਾ ਹੋ ਕੇ ਚਲਾ ਗਿਆ। ਪਰ ਸਤਿਗੁਰੂ ਜੀ ਨੇ ਬਾਹਰ ਆਏ, ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ ਬਾਬਾ ਬੁੱਢਾ ਜੀ ਇਹ ਤੁਸੀਂ ਬਚਨ ਕੀ ਕਰ ਦਿੱਤੇ? ਤੁਸੀਂ ਬ੍ਰਹਮ ਗਿਆਨੀ ਹੋ, ਤੁਹਾਡੇ ਬਚਨਾਂ ਨਾਲ ਅਸੀਂ ਪੈਦਾ ਹੋਏ, ਤੁਹਾਡੇ ਬਚਨਾਂ ਨਾਲ ਸਾਨੂੰ ਵਿਦਿਆ ਮਿਲੀ, ਤੁਹਾਡੇ ਬਚਨਾਂ ਨਾਲ ਇੱਥੇ ਤੱਕ ਪਹੁੰਚੇ ਹਾਂ, ਤੁਸੀਂ ਸਾਨੂੰ ਗੁਰਤਾ ਗੱਦੀ ਤੇ ਬਿਠਾਇਆ। ਤੇ ਮਹਾਰਾਜ ਇਹ ਕੀ ਬਚਨ ਕਰਤੇ, ਤੁਹਾਡੇ ਬਚਨ ਤਾਂ ਖਾਲੀ ਨਹੀਂ ਜਾਣੇ, ਤੇ ਅਸੀਂ ਉਹਦੇ ਕਿਵੇਂ ਜਵਾਈ ਬਣਾਂਗੇ? ਬਾਬਾ ਬੁੱਢਾ ਜੀ ਕਹਿਣ ਲੱਗੇ, ਸਤਿਗੁਰ ਕਹਿਣ ਲੱਗੇ ਇਹ ਬਚਨ ਤੁਸੀਂ ਕਰਨੇ ਨਹੀਂ ਸੀ। ਫਿਰ ਬਾਬਾ ਬੁੱਢਾ ਜੀ ਨੇ ਪਤਾ ਕੀ ਕਿਹਾ? ਕਹਿਣ ਲੱਗੇ ਅਸੀਂ ਥੋੜਾ ਬਚਨ ਕਹੇ ਤਾਂ ਤੁਸੀਂ ਆਪ ਹੀ ਕਹਾਏ ਨੇ, ਇੱਕ ਵਾਰੀ ਪਿਆਰ ਨਾਲ ਆਖੋ, ਮੈਂ ਕੌਣ ਆ ਕੁਝ ਕਹਿਣ ਵਾਲਾ, ਇਹ ਬਚਨ ਤੁਸੀਂ ਕਹਾਏ ਹਨ। ਇਹ ਤਾਂ ਸਭ ਤੁਸੀਂ ਆਪ ਤਾਂ ਕਹਿੰਦੇ ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਈ, ਮੇਰੇ ਤਾਂ ਵੱਸ ਵਿੱਚ ਨਹੀਂ, ਜੋ ਮੈਂ ਬੋਲਿਆ ਸਭ ਉਹਦੇ ਹੁਕਮ ਵਿੱਚ ਹੈ। ਸਤਿਗੁਰੂ ਜੀ ਕਹਿਣ ਲੱਗੇ ਕਿਵੇਂ? ਸਤਿਗੁਰੂ ਬਾਬਾ ਬੁੱਢਾ ਜੀ ਕਹਿਣ ਲੱਗੇ ਬਈ ਸਤਿਗੁਰੂ ਜੀ ਦੇਖੋ, ਜਿਹੜੇ ਮਾਤਾ ਕੋਲਾਂ ਜੀ ਹਨ ਨਾ, ਕਾਜੀ ਦੀ ਲੜਕੀ ਸੀ ਕੋਲਾਂ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਕੋਲ ਆਏ ਸਨ। ਇਹ ਮਹਾਰਾਜ ਹਰਗੋਬਿੰਦ ਸਾਹਿਬ ਜੀ ਦੇ ਕੋਲ ਆਇਆ ਸੀ ਕਾਜੀ, ਤੇ ਮਹਾਰਾਜ ਹਰਗੋਬਿੰਦ ਸਾਹਿਬ ਜੀ ਨੇ ਹੀ ਇਹ ਗੱਲ ਪੁੱਛੀ ਸੀ ਬਾਬਾ ਬੁੱਢਾ ਜੀ ਨੂੰ। ਤੇ ਮਾਤਾ ਕੋਲਾਂ ਜੀ ਕਾਜੀ ਦੀ ਲੜਕੇ ਸਨ। ਤੇ ਕੁਛ ਉਸ ਵੇਲੇ ਫਿਰ ਬਾਬਾ ਬੁੱਢਾ ਜੀ ਨੇ ਕਿਹਾ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੂੰ, ਜਿਹੜਾ ਮਾਤਾ ਕੋਲਾਂ ਜੀ ਦੀ ਇੰਨੀ ਭਗਤੀ ਹੈ ਉਹਦਾ ਫਲ ਨਹੀਂ ਦੇਣਾ ਤੁਸੀਂ? ਇਹ ਭਗਤੀ ਜਿਹੜੀ ਮਾਤਾ ਕੋਲਾਂ ਜੀ ਨੇ ਕੀਤੀ ਹੋਈ ਹੈ ਉਹਦਾ ਫਲ ਤੁਹਾਨੂੰ ਦੇਣਾ ਪੈਣਾ, ਇਸ ਕਰਕੇ ਇਹ ਬਚਨ ਤੁਹਾਨੂੰ ਪੂਰੇ ਕਰਨੇ ਹੀ ਪੈਣੇ ਹਨ। ਫਿਰ ਉਹ ਬਚਨ ਪੂਰੇ ਕਰਨੇ ਪਏ। ਇਹ ਇਤਿਹਾਸ ਬਹੁਤ ਲੰਬਾ ਹੈ। ਫਿਰ ਬਾਬਾ ਬੁੱਢਾ ਜੀ ਦੇ ਬਚਨਾਂ ਅਨੁਸਾਰ ਇੱਕ ਵਾਰੀ ਜੋ ਬੜੀ ਮਹਿਮਾ ਸੁਣੀ ਮੀਆਂ ਮੀਰ ਜੀ ਤੋਂ, ਮੀਆਂ ਮੀਰ ਜੀ ਤੋਂ ਕਾਜੀ ਦੇ ਸਾਹਮਣੇ ਮਾਤਾ ਕੋਲਾਂ ਜੀ ਨੇ ਤੇ ਸਤਿਗੁਰੂ ਦੇ ਦਰਸ਼ਨ ਵੀ ਕੀਤੇ ਤੇ ਮਹਿਮਾ ਵੀ ਸੁਣੀ, ਤੇ ਆਪਣੇ ਪਿਤਾ ਜੀ ਦੇ ਕੋਲ ਫਿਰ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਹਿਮਾ ਕੀਤੀ ਤਾਂ ਕਾਜੀ ਨੇ ਬੜਾ ਮਾਰਿਆ, ਬਹੁਤ ਮਾਰਿਆ। ਕਿਹਾ ਅੱਜ ਤੋਂ ਬਾਅਦ ਤੁਸੀਂ ਮੀਆਂ ਮੀਰ ਜੀ ਦੇ ਦਰਸ਼ਨ ਕਰਨ ਨਹੀਂ ਜਾਣਾ। ਅੱਗੇ ਰੋਜ਼ਾਨਾ ਜਾਂਦੇ ਸਨ ਮਾਤਾ ਕੋਲਾਂ ਜੀ ਦਰਸ਼ਨ ਕਰਨ, ਮਨਾ ਕਰ ਦਿੱਤਾ। ਤਾਂ ਉਸ ਵੇਲੇ ਫਿਰ ਮਾਤਾ ਕੋਲਾਂ ਜੀ ਨੇ, ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਉੱਥੇ ਲਾਹੌਰ ਵਿੱਚ ਹੀ ਸਨ, ਤਾਂ ਮਾਤਾ ਕੋਲਾਂ ਜੀ ਨੇ ਆਪਣੇ ਦਾਸੀ ਨੂੰ ਭੇਜ ਕੇ ਸਤਿਗੁਰੂ ਜੀ ਨੂੰ, ਕਿਉਂਕਿ ਮਹਿਮਾ ਸੁਣੀ ਸੀ, ਬੜੇ ਬਹਾਦਰ ਹਨ, ਸਤਿਗੁਰੂ ਜੀ ਨੂੰ ਬੇਨਤੀ ਕੀਤੀ, ਮਹਾਰਾਜ ਮੇਰੇ ਪਿਤਾ ਜੀ ਮੈਨੂੰ ਮਾਰਦੇ ਹਨ, ਮੈਨੂੰ ਨਿਕਲਣ ਨਹੀਂ ਦਿੰਦੇ, ਕਿਰਪਾ ਕਰਕੇ ਮੈਨੂੰ ਤੁਸੀਂ ਇੱਥੋਂ ਇਹਨਾਂ ਤੋਂ ਬਚਾਓ। ਤਾਂ ਫਿਰ ਸਤਿਗੁਰੂ ਜੀ ਮਾਤਾ ਕੋਲਾਂ ਜੀ ਨੂੰ ਰਾਤ ਨੂੰ ਦਾਸੀ ਦੇ ਹੱਥ ਸੁਨੇਹਾ ਭੇਜਿਆ ਵੀ 12 ਵਜੇ ਬਾਹਰ ਆ ਜਾਣ ਆਪਣੇ ਮਹਿਲਾਂ ਤੋਂ, ਫਿਰ ਉਹਨਾਂ ਨੂੰ ਅਸੀਂ ਬਚਾ ਲਵਾਂਗੇ ਆਪੇ। ਫਿਰ ਸਤਿਗੁਰੂ ਜੀ ਆਪ ਹੀ ਗਏ ਸਨ ਤੇ ਮਾਤਾ ਕੋਲਾਂ ਜੀ ਨੂੰ ਉੱਥੋਂ ਲੈ ਆਏ ਸਨ ਸ੍ਰੀ ਹਰਿਮੰਦਰ ਸਾਹਿਬ। ਇੱਕ ਵਾਰੀ ਪਿਆਰ ਨਾਲ ਆਖੋ ਸਤਨਾਮ। ਇਸ ਤਰ੍ਹਾਂ ਜਿਹੜੇ ਬ੍ਰਹਮ ਗਿਆਨੀ ਹਨ ਉਹ ਆਪਣੇ ਤੇ ਕੋਈ ਗੱਲ ਨਹੀਂ ਲੈਂਦੇ, ਕਰ ਸਭ ਕੁਝ ਸਕਦੇ ਹਨ ਹੁਕਮ ਵਿੱਚ। ਤੇ ਉਹ ਕਹਿੰਦੇ ਨੇ ਮੈਂ ਕੁਛ ਨਹੀਂ ਕੀਤਾ, ਇਹ ਸਭ ਹੁਕਮ ਵਿੱਚ ਹੀ ਹੈ। ਕੀਤਾ ਵੀ, ਪਰ ਨਾਲ ਇਹ ਵੀ ਕਿਹਾ ਵੀ ਨਹੀਂ, ਸਭ ਕੁਛ ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਨਾਨਕ ਹੁਕਮੈ ਜੇ ਬੁੱਝੇ ਤਾਂ ਹਉਮੈ ਕਹੇ ਨਾ ਕੋਏ। ਜਿਹੜਾ ਬੰਦਾ ਹੁਕਮ ਨੂੰ ਬੁੱਝ ਲੈਂਦਾ, ਸਮਝ ਲੈਂਦਾ, ਫਿਰ ਕੋਈ ਹਉ ਹਉ ਮੈਂ ਮੈਂ ਵਾਲੀ ਗੱਲ ਨਹੀਂ ਕਰਦਾ। ਜਿਵੇਂ ਬਚਨਾਂ ਵਿੱਚ ਫਰਕ ਪੈ ਜਾਂਦਾ। ਮੈਂ ਬੇਨਤੀ ਕਰ ਰਿਹਾ ਸੀ ਵੀ ਆਪਾਂ ਤਾਂ ਕੋਈ ਗੱਲ ਹੁੰਦੀ ਨਾਲ ਹਰ ਗੱਲ ਦੇ ਨਾਲ ਮੈਂ ਹੀ ਕਹਿੰਦੇ ਹਾਂ, ਮੈਂ ਕਰਨਾ, ਮੈਂ ਕੀਤਾ, ਮੈਂ ਕਰ ਦਿਆਂਗਾ, ਮੈਂ ਕੀਤਾ, ਮੈਂ ਕਰ ਦਿਆਂਗਾ, ਮੈਂ ਕਰਨਾ। ਹਉ ਮਾਰੋ ਹਉ ਬੰਧੋ ਛੋਡੋ ਮੁਖ ਤੇ ਇਹ ਬਬਾੜੇ, ਮੈਂ ਮਾਰ ਦਿਆਂਗਾ, ਕਿਹੜਾ ਸਾਡੇ ਜ਼ਮੀਨ ਤੇ ਪੈਰ ਰੱਖ ਦੇਗਾ। ਇਸ ਤਰ੍ਹਾਂ ਮੁਖ ਤੋਂ ਬੰਦਾ ਸਤਿਗੁਰ ਬਚਨ ਕਰਦੇ ਹਨ, ਇਹ ਇਸ ਤਰ੍ਹਾਂ ਦੇ ਬਚਨ ਕਰਦਾ ਹੈ, ਹਉਮੈ ਵਿੱਚ ਆਇਆ ਹੋਇਆ। ਪਰ ਜਦੋਂ ਹਉਮੈ ਚਲੇ ਜਾਂਦੀ ਹੈ, ਸਤਿਗੁਰ ਕਹਿੰਦੇ ਨੇ ਜਦੋਂ ਖਤਮ ਹੋ ਜਾਂਦੀ ਹੈ, ਫਿਰ ਇਹ ਬੋਲਾਂ ਵਿੱਚ ਵੀ ਫਰਕ ਆ ਜਾਂਦਾ। ਫਿਰ ਕੀ ਕਹਿੰਦਾ? ਫਿਰ ਜਿਹੜਾ ਕੰਮ ਹੋ ਜਾਂਦਾ ਨਾ, ਕਹਿੰਦਾ ਇਹ ਵਾਹਿਗੁਰੂ ਨੇ ਕੀਤਾ, ਮੈਂ ਕੀ ਕਰਨ ਵਾਲਾ। ਜੇ ਕੁਛ ਕਰਨਾ ਹੈ, ਕਹਿੰਦਾ ਸਤਿਗੁਰ ਕਰਵਾਉਣਗੇ, ਵਾਹਿਗੁਰੂ ਜੀ ਕਰਵਾਉਣਗੇ, ਮੈਂ ਕੁਛ ਨਹੀਂ ਕਰ ਸਕਦਾ। ਕੋਈ ਵੀ ਕੰਮ ਹੋ ਗਿਆ ਸਤਿਗੁਰੂ ਨੇ ਕਰਵਾਇਆ, ਵਾਹਿਗੁਰੂ ਕਿਰਪਾ ਕਰਨਗੇ, ਉਹਨਾਂ ਨੇ ਕਰਨਾ, ਆਪਾਂ ਕੀ ਕਰਨ ਜੋਗੇ ਹਾਂ। ਭਾਵ ਦੇਖੋ ਇੰਨਾ ਉਹਦੇ ਵਿੱਚ ਨਿਮਰਤਾ ਆ ਜਾਂਦੀ ਹੈ ਜਦੋਂ ਸਤ ਸੰਗਤ ਕਰਦਾ ਹੈ, ਬਾਣੀ ਸੁਣਦਾ ਹੈ, ਫਿਰ ਹੋ ਹੋ ਮੈਂ ਮੈਂ ਵਿੱਚੋਂ ਖੋਵੇ, ਅੰਦਰੋਂ ਹੋਂ ਵੀ ਚਲੇ ਜਾਂਦੀ, ਮੈਂ ਵੀ ਚਲੇ ਜਾਂਦੀ, ਮੈਂ ਤਾਂ ਕਹਿੰਦਾ ਹੀ ਨਹੀਂ। ਫਿਰ ਹਰ ਗੱਲ ਦੇ ਨਾਲ ਇਹੀ ਕਹਿੰਦਾ ਸਤਿਗੁਰ ਕਿਰਪਾ ਕਰਨਗੇ, ਸਤਿਗੁਰੂ ਨੇ ਕਰਵਾਉਣਾ ਹੈ, ਵਾਹਿਗੁਰੂ ਕਿਰਪਾ ਕਰੇਗਾ, ਵਾਹਿਗੁਰੂ ਨੇ ਕਰਵਾਉਣਾ ਹੈ। ਇਸ ਤਰ੍ਹਾਂ ਕਰਕੇ ਫਿਰ ਉਹ ਹੁਕਮੀ ਬੰਦਾ ਬਣ ਜਾਂਦਾ ਹੈ। ਉਹਨਾਂ ਨੂੰ ਫਿਰ ਬ੍ਰਹਮ ਗਿਆਨੀ ਕਹਿੰਦੇ ਨੇ, ਜਿਹੜੇ ਹੋ ਹੋ ਮੈਂ ਮੈਂ ਵਿੱਚੋਂ ਖੋਵੇ। ਇਸ ਕਰਕੇ ਸਤਿਗੁਰੂ ਕਹਿੰਦੇ ਨੇ ਜਿਨ੍ਹਾਂ ਨੇ ਹੁਕਮ ਮੰਨਿਆ, ਉਹ ਫਿਰ ਇਹ ਗੱਲ ਕਹਿੰਦੇ ਆ, ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੈ ਜੇ ਪੁੱਛੇ ਤਾਂ ਹਉਮੈ। ਫਿਰ ਹਉਮੈ ਵਾਲੀ ਕੋਈ ਗੱਲ ਨਹੀਂ ਕਰਦੇ। ਜੋ ਹੁਕਮ ਨੂੰ ਬੁੱਝ ਲੈਂਦੇ ਹਨ, ਹੁਕਮੀ ਬੰਦੇ ਬਣ ਜਾਂਦੇ ਹਨ, ਫਿਰ ਉਹਨਾਂ ਦੇ ਅੰਦਰ ਦਾਸ ਪੁਣਾ ਆ ਜਾਂਦਾ ਕਿ ਦਾਸ ਇਹ ਗੱਲ ਕਹਿੰਦਾ, ਦਾਸ ਇਹ ਗੱਲ ਕਹਿੰਦਾ।
ਜਾਂ ਸਤਿਗੁਰੂ ਕਰਵਾਉਣਗੇ, ਸਤਿਗੁਰੂ ਕਰਨਗੇ, ਸਤਿਗੁਰੂ ਨੇ ਕੀਤਾ, ਵਾਹਿਗੁਰੂ ਨੇ ਕੀਤਾ, ਅੰਦਰ ਨਿਮਰਤਾ ਆ ਜਾਂਦੀ ਹੈ। ਫਿਰ ਹਉਮੈ ਵਾਲੀ ਕੋਈ ਗੱਲ ਨਹੀਂ ਹੁੰਦੀ। ਸਤਿਗੁਰ ਕਿਰਪਾ ਕਰਨ, ਇਹ ਬਾਣੀ ਦਾ ਗੂੜ੍ਹ ਭਾਵ ਸਾਡੇ ਹਿਰਦੇ 'ਚ ਵਸ ਜਾਏ। ਕਿਰਪਾ ਕਰਨੀ। ਆਓ ਇੱਕ ਮਿੰਟ ਰਲ ਕੇ, ਕਿਉਂਕਿ ਅੱਜ ਨਵਾਂ ਸਾਲ ਹੈ, ਆਪਾਂ ਸਿਮਰਨ ਇੱਕ ਮਿੰਟ ਰਲ ਕੇ ਕਰਨਾ ਹੈ। ਉਪਰੰਤ ਹੁਕਮਨਾਮਾ ਹੋਏਗਾ, ਅਰਦਾਸ ਹੋਏਗੀ, ਲੰਗਰ ਤਿਆਰ ਹਨ, ਆਪ ਸਾਰੀਆਂ ਸੰਗਤਾਂ ਨੇ ਛਕ ਕੇ ਜਾਣਾ। ਸਾਰਿਆਂ ਨੂੰ ਬੇਨਤੀ ਹੈ, ਲੰਗਰ ਤਿਆਰ ਹਨ, ਆਪ ਜੀ ਨੇ ਐਵੇਂ ਨਹੀਂ ਜਾਣਾ। ਸਾਰੀਆਂ ਸੰਗਤਾਂ ਨੇ ਲੰਗਰ ਛਕ ਕੇ ਜਾਣ ਦੀ ਕਿਰਪਾਲਤਾ ਕਰਨੀ। ਭੋਗ ਲੱਗ ਚੁੱਕਾ ਹੈ ਲੰਗਰ ਨੂੰ, ਅਰਦਾਸ ਹੋਏਗੀ, ਸਤਿਗੁਰ ਦੇ ਸਰੂਪ ਜਾਣਗੇ, ਲੰਗਰ ਵਰਤਣਗੇ। ਕਰੋ ਕਿਰਪਾ। ਸਤਿਨਾਮ ਵਾਹਿਗੁਰੂ, ਸਤਿਨਾਮ, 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 ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਦੇ।